ਤੁਹਾਨੂੰ ਇੱਕ ਗੱਲ ਦੱਸ ਦਈਏ, ਤੁਸੀਂ ਵੀਡੀਓ ਦੇਖ ਕੇ ਹੱਸੋਗੇ ਜ਼ਰੂਰ।
PB19 hamidi wale ਜੀ।
ਕਿੰਨੇ ਕੁ ਸਬਸਕ੍ਰਾਈਬ ਹੋ ਗਏ?
950 ਸਬਸਕ੍ਰਾਈਬ ਜੀ।
ਬਸ?
ਹਾਂਜੀ।
ਨਾਲੇ ਕਹਿੰਦੇ ਵੀ ਤੁਹਾਡਾ ਪਿੰਡ ਦੀ ਆਬਾਦੀ 6000 ਆ।
ਨਹੀਂ, ਆਬਾਦੀ ਤਾਂ 6000।
ਤੁਹਾਨੂੰ ਬਹੁਤ ਨੇ ਕਿਹਾ ਵੀ ਤੁਸੀਂ ਨਾਮ ਚੇਂਜ ਕਰੋ।
ਹਾਂਜੀ, ਕਿਹਾ ਸੀਗਾ ਜੀ।
ਕਹਿੰਦੇ ਸੀ।
ਫਿਰ ਤੁਸੀਂ ਪਿੰਡ ਹਮੀਦੀ ਛੱਡਿਆ ਨਹੀਂ, ਹਮੀਦੀ ਤੁਹਾਨੂੰ ਲਾਈਕ ਨਹੀਂ ਕਰਦਾ। ਮੰਨ ਲਓ ਗੱਗਾ ਤੁਹਾਨੂੰ ਆ ਕੇ ਕਹੇ ਵੀ ਇਹ ਤਾਂ ਯਾਰ ਮੇਰਾ ਸੀਰੀਜ਼ ਸੀਗਾ, ਅੱਜ ਸਟਾਰ ਬਣਿਆ ਬੈਠਾਗਾ।
ਵੀ ਮੈਂ ਯਾਨੀ ਕਿ ਹੈ ਐਸਪੀਓ ਸੀਗਾ, ਹੈ ਕਮੇਡੀ ਹੋਈ ਸੀ ਮੇਰੀ ਉਹਦੇ ਵਿੱਚ।
ਅੱਛਾ, ਠੀਕ ਆ। ਉਹ ਜਿਵੇਂ
ਇਹ ਮੁੰਡੇ ਉਹ ਲੇਡੀਜ਼ ਬਣਦੇ ਤੇ ਨਿਆਣੇ ਸੀਗੇ ਤੇ ਉਹ ਇਹ 15 ਕੁ ਸਾਲ ਦੀ ਉਮਰ ਸੀ, 8ਵੀਂ ਚ ਪੜ੍ਹਦਾ ਸੀ।
ਮੈਂਬਰ ਦੀ ਲੋੜ ਤਾਂ ਹੈਗੀ ਆ ਜੀ ਹਲੇ, ਮੰਨ ਕੇ ਚੱਲ ਫਿਰ ਹੁਣ ਜੇ ਕਿਸੇ ਨੂੰ ਪੁੱਛਦੇ ਆ ਤਾਂ ਅਗਲਾ ਪੇਮੈਂਟ ਮੰਗਦਾ ਜੀ।
ਜਿਵੇਂ ਕਹਿੰਦੇ ਨਹੀਂ, ਦਿਖਾਉਣ ਵਾਲੇ ਹਾਥੀ ਦੰਦ ਹੋਰ ਨੇ, ਖਾਣ ਵਾਲੇ ਹੋਰ।
ਫਿਰ ਠਰਕੀ ਬੁੜਾ ਜੀ।
ਠਰਕੀ ਉਹ ਤੇ ਠਰਕ ਠੁਰਕ ਪੋ ਕਿੱਦਾਂ ਸਿਸਟਮ?
ਬਸ ਮਾੜਾ ਮੋਟਾ ਨਾਰਮਲ ਜਿਹਾ ਚੱਲੀ ਜਾਂਦਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਇੱਕ ਇਹੋ ਜਿਹੀ ਟੀਮ ਨੂੰ ਬੁਲਾਉਣ ਜਾ ਰਹੇ ਹਾਂ ਜਿਹੜੀ ਕਿ ਆਪਣੇ YouTube channel ਬਣਾਇਆ ਹੋਇਆ ਉਹਨਾਂ ਦਾ, ਉਹ ਵੀ ਤੁਹਾਨੂੰ ਸਾਰਾ ਕੁਝ ਦੱਸਾਂਗੇ। ਪਰ ਤੁਸੀਂ ਇੱਕ ਸੋਚ ਕੇ ਚੱਲਿਓ ਵੀ ਹਰ ਇੱਕ ਮਸ਼ਹੂਰ ਹੁੰਦਾ ਕਮਜ਼ੋਰ ਹੁੰਦਾ। ਸਿੱਧੂ ਮੂਸੇਵਾਲਾ ਤੁਸੀਂ ਦੇਖਿਆ ਹੀ ਹੋਣਾਗਾ ਕਿੰਨਾ ਮਸ਼ਹੂਰ ਸੀਗਾ, ਪਰ ਪਹਿਲਾਂ ਉਹਨੂੰ ਕੋਈ ਨਹੀਂ ਜਾਣਦਾ, ਸਟੇਜ ਦੇ ਪਿੱਛੇ ਹੱਥ ਜੋੜੀ ਖੜਾ ਹੁੰਦਾ ਸੀਗਾ। ਕਿਹੜੀ ਅੱਜ ਤੁਹਾਨੂੰ ਟੀਮ ਮਿਲਾਉਣ ਜਾ ਰਹੇ ਆ, ਇਹ ਵੀ ਗਰਾਊਂਡ ਤੋਂ ਉੱਠ ਰਹੀ ਆ। ਮੈਂ ਅੱਜ ਇਹੀ ਗੱਲ ਕਹੂੰਗਾ ਵੀ ਉੱਠ ਰਹੀ ਆ, ਉੱਠੀ ਨਹੀਂ, ਕਿਉਂਕਿ ਅੱਜ ਬਹੁਤ ਸਬਸਕ੍ਰਾਈਬ ਘੱਟ ਨੇ ਉਹਨਾਂ ਦੇ ਤੇ, ਪਰ ਇੰਨੀ ਕਲਾ ਉਹਨਾਂ 'ਚ ਕੁੱਟ-ਕੁੱਟ ਭਰੀ ਹੋਈ ਆ, ਕਿਸੇ ਤੋਂ ਸੰਗਦੇ ਨਹੀਂ, ਡਰਦੇ ਨਹੀਂ ਤੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਇੱਕ ਵੀਡੀਓ ਤਿਆਰ ਕਰਦੇ ਨੇ। ਉਹ ਕਿੱਥੋਂ ਦੀ ਟੀਮ ਆ, ਕੀ ਟੀਮ ਤਿਆਰ ਕਰਦੀ ਆ, ਕਿੱਦਾਂ ਦੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਉਂਦੀ ਆ। ਪਰ ਤੁਹਾਨੂੰ ਇੱਕ ਗੱਲ ਦੱਸ ਦਈਏ, ਤੁਸੀਂ ਵੀਡੀਓ ਦੇਖ ਕੇ ਹੱਸੋਗੇ ਜ਼ਰੂਰ। ਕਿਉਂ? ਕਿਉਂਕਿ ਅੱਜ ਕੱਲ ਹਰ ਇੱਕ ਟੈਨਸ਼ਨ ਇੰਨਾ ਭਰਿਆ ਹੋਇਆਗਾ ਤੇ ਉਹਨੂੰ ਹੋਰ ਕੁਝ ਸੋਝ ਹੀ ਨਹੀਂ ਰਿਹਾ, ਬਸ ਟੈਨਸ਼ਨ ਦੀਆਂ ਗੋਲੀਆਂ ਬੈੱਡ ਤੇ ਪਈਆਂ, ਟੈਨਸ਼ਨ ਦੀਆਂ ਗੋਲੀਆਂ ਖਾਈ ਜਾਂਦਾਗਾ। ਪਰ ਜੇ ਤੁਸੀਂ ਇਹਨਾਂ ਦੀ ਵੀਡੀਓ ਦੇਖੋਗੇ ਨਾ, ਟੈਨਸ਼ਨਾਂ ਖਤਮ ਹੋ ਜਾਂਦੀਆਂ ਨੇ, ਤੁਹਾਨੂੰ ਬੈੱਡ ਤੇ ਪਈਆਂ ਗੋਲੀਆਂ ਖਾਣ ਦੀ ਜ਼ਰੂਰਤ ਨਹੀਂ ਪੈਣੀ, ਨੀਂਦ ਆਰਾਮ ਨਾਲ ਦੇਖਦੇ ਦੇਖਦੇ ਨੀਂਦ ਆ ਜਾਣੀ ਆ, ਕਿਉਂਕਿ ਵੀਡੀਓ ਇਦਾਂ ਦੀ ਬਣਾਉਂਦੇ ਨੇ। ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇਹਨਾਂ ਟੀਮ ਦੇ ਸਾਰੇ ਮੈਂਬਰਾਂ ਨਾਲ ਜਿਹੜੇ ਜਿਹੜੇ ਤਿਆਰ ਕਰਦੇ ਨੇ, ਤੇ ਆਪਾਂ ਲੈ ਚੱਲਦੇ ਹਾਂ ਹੁਣ ਇਹਨਾਂ ਟੀਮ ਵੱਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਸਾਡੇ ਇੱਕ ਸੱਦੇ ਤੇ ਪਹੁੰਚੇ। ਤੇ ਤੁਸੀਂ ਆਪਦੇ ਬਾਰੇ ਕੁਝ ਦੱਸੋ ਸਾਨੂੰ, ਤੁਸੀਂ ਕਿਵੇਂ ਕਿਵੇਂ ਤਿਆਰ ਕਰਦੇ ਹੋ। ਸਭ ਤੋਂ ਪਹਿਲਾਂ ਤੁਸੀਂ ਤੁਹਾਡਾ ਨਾਮ ਕੀ ਆ ਜੀ?
ਮੇਰਾ ਨਾਮ ਮੰਟੂ ਹੈ ਜੀ।
ਮੈਂਟੂ।
ਹਾਂਜੀ।
ਤੇ ਤੁਹਾਡਾ ਪਿੰਡ?
ਪਿੰਡ ਹਮੀਦੀ ਹੈ ਜੀ।
ਤੁਹਾਡੀ ਤਿੰਨਾਂ ਦਾ ਪਿੰਡ ਪਹਿਲਾਂ ਤਾਂ ਹਮੀਦੀ ਆ?
ਹਾਂ ਜੀ,
ਬਾਰ-ਬਾਰ ਪੁੱਛਣ ਨਾਲ ਪਹਿਲਾਂ ਪਤਾ ਲੱਗ ਜਾਂਦਾ,
ਹਾਂਜੀ ਹਾਂ।
ਹਾਂ ਜੀ, ਹਮੀਦੀ ਵੀ ਹੈ।
ਕੋਈ ਬਾਹਰੋਂ ਤਾਂ ਕੋਈ ਹੈ ਨਹੀਂ ਹਨਾ?
ਨਹੀਂ ਜੀ।
ਤੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸੀਰੀ ਰਲਿਆ ਹੋਇਆ ਬਾਈ, ਜ਼ਿਮੀਂਦਾਰਾਂ ਨਾਲ।
ਅੱਛਾ, ਠੀਕ ਆ। ਤੇ ਮੈਂ ਸੁਣਿਆ ਤੁਸੀਂ ਕਮੇਡੀ ਕਲਾਕਾਰ ਬਣ ਰਹੇ ਹੋ, ਬਣ ਕੇ ਬਣ ਰਹੇ ਹੋ ਜੀ?
ਬਣ ਰਹੇ ਆ ਜੀ ਹਜੇ ਤਾਂ।
ਅੱਛਾ, ਠੀਕ ਆ।
ਹਾਂ।
ਤੇ ਬਣ ਰਹੇ ਹੋ, ਤੇ ਤੁਸੀਂ ਕਮੇਡੀ ਲਈ ਟਾਈਮ ਕਿਵੇਂ ਕੱਢਦੇ ਹੋ ਜੀ, ਸੀਰੀ ਵਾਲੇ ਹੋ?
ਬਸ ਜਿਹੜਾ ਕੋਈ ਦੁਪਹਿਰੋਂ ਬੰਦ ਝੱਟ ਦਮ ਦੂਮ ਲੈਣ ਦਾ ਟਾਈਮ ਹੁੰਦਾ ਜੀ, ਉਦੋਂ ਵੀਡੀਓ ਤੇ ਲਾ ਲਈਦਾ ਘੰਟਾ।
ਅੱਛਾ, ਤੁਸੀਂ ਇਹਦੇ ਵੀਡੀਓ ਤੇ ਲਾ ਲੈਂਦੇ ਹੋ।
ਹਾਂ।
ਠੀਕ ਹੈ। ਤੁਹਾਡੇ ਸਾਰੇ ਤੁਸੀਂ ਵੀ ਸਾਰੇ ਕੁਛ ਇਦਾਂ ਦੀ ਕਰਦੇ ਹੋ। ਤੁਸੀਂ ਕੀ ਕੰਮ ਕਰਦੇ ਹੋ?
ਮੈਂ ਤਾਂ ਕੱਪੜੇ ਸਿਲਾਈ ਦਾ ਕਰਦਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਹਰਪ੍ਰੀਤ ਹੈ ਜੀ।
ਠੀਕ ਹੈ ਜੀ। ਤੇ ਵੀ ਕੱਪੜਾ ਸਿਲਾਈ ਕਰਦੇ, ਫਿਰ ਉਹ 'ਚ ਵੀ ਟਾਈਮ ਘੱਟ ਹੀ ਨਿਕਲਦਾ।
ਹਾਂਜੀ।
ਕਹਿੰਦੇ ਰਾਤ ਨੂੰ 12-1 ਵਜੇ ਤੱਕ ਕੱਪੜੇ ਬਣਾਈ ਚਲੋ, ਬਣਾਈ ਚਲੋ, ਖਰਚੇ ਜਮਾਈ ਚੱਲੋ, ਫਿਰ ਕਿਵੇਂ ਕਰਦੇ ਹੋ?
ਬਸ ਵਿੱਚ ਦੀ ਟਾਈਮ ਕੱਢ ਕੇ ਬਣਾ ਲਈਦਾ ਜੀ।
ਫਿਰ ਤੁਹਾਨੂੰ ਲੋਕ ਆਏ ਨਾ ਆ ਕੇ ਕਹਿੰਦੇ ਸਾਡਾ ਕੁੜਤਾ ਪਜਾਮਾ ਤਿਆਰ ਨਹੀਂ ਕੀਤਾ ਹੋਇਆ ਦੋ।
ਹੋ ਜਾਂਦਾ ਕਈ ਵਾਰੀ ਹਨੇਰਾ ਸਵੇਰਾ ਲਾ ਕੇ ਕੱਢ ਲਈਦਾ ਜੀ ਟਾਈਮ।
ਅੱਛਾ, ਠੀਕ ਹੈ, ਟਾਈਮ ਕੱਢਦੇ ਜਾਨੀ ਕਿ ਤੁਹਾਡਾ ਇਹ ਸ਼ੌਂਕ ਆ ਜਾਂ ਕੋਈ ਪੈਸਾ ਪੂਸੇ ਦਾ ਚੱਕਰ ਆ?
ਹਾਂ, ਬਸ ਸ਼ੌਂਕ ਨੂੰ ਹੀ ਬਣਾਉਣ ਲੱਗ ਗਏ ਜੀ।
ਸ਼ੌਂਕ ਨੂੰ ਹੀ ਲੱਗੇ।
ਠੀਕ ਹੈ। ਤੁਸੀਂ ਕੀ ਕਰਦੇ ਹੋ ਜੀ?
ਮੈਂ ਹੀ ਸੀਰੀ ਰਿਹਾ।
ਅੱਛਾ, ਤੁਹਾਡਾ ਕੀ ਨਾਮ ਆ ਜੀ?
ਤੈਨੂੰ ਕਾਲਾ।
kala singh, ਠੀਕ ਆ ਜੀ। ਤੁਸੀਂ ਮਤਲਬ ਵੀ ਵੀਡੀਓ ਪਹਿਲਾਂ ਹੀ ਬਣਾਉਂਦੇ ਸੀ ਕਿ ਹੁਣੀ ਬਣਾਉਣ ਲੱਗੇ ਹੋ?
ਨਹੀਂ ਨਹੀਂ, ਹੁਣ ਇਹਨਾਂ ਦੇ ਨਾਲ ਹੀ ਲੱਗਿਆ, ਬਸ ਇਕੱਠੇ ਬਣਾਉਣ ਲੱਗੇ ਜੀ।
ਤੁਸੀਂ ਤਿੰਨੇ ਅਲੱਗ-ਅਲੱਗ ਪ੍ਰੋਫੈਸ਼ਨਲ ਤੁਹਾਡਾ, ਤਿੰਨੇ ਅਲੱਗ-ਅਲੱਗ ਕੰਮ ਕਰਦੇ ਹੋ।
ਹਾਂਜੀ।
ਜਿਵੇਂ ਤੁਸੀਂ ਕਿਸੇ ਮਾਲਕ ਦੇ ਅੰਡਰ 'ਚ ਕੰਮ ਕਰਦੇ ਹੋ, ਇਹ ਬਾਈ ਆਪਦਾ ਕੰਮ ਕਰਦਾ ਗਾ। ਇੱਕ ਟਾਈਮ ਕਿਸੇ ਨਾਲ ਐ ਕੱਢ ਕੇ ਮਤਲਬ ਵੀਡੀਓ ਬਣਾਉਣੀ ਥੋੜ੍ਹਾ ਜਿਹਾ ਔਖਾ ਤਾਂ ਹੈਗਾ।
ਹਾਂਜੀ ਹਾਂ ਤਾਂ।
ਔਖਾ ਤਾਂ ਹੈਗਾ ਜੀ, ਬਸ ਸ਼ੌਂਕ ਤੌਰ ਤੇ
ਹੈ ਤਾਂ ਔਖਾ ਜੀ, ਬਸ ਸ਼ੌਂਕ ਤੌਰ ਤੇ।
ਠੀਕ।
ਲੱਗੇ ਪਏ ਆ ਜੀ।
ਤੁਹਾਡਾ ਕੀ ਮਤਲਬ ਕੀ ਏਮ ਆ ਵੀ ਕੀ ਕਰਨਾ ਚਾਹੁੰਦੇ ਹੋ ਤੁਸੀਂ?
ਫਿਲਮਾਂ 'ਚ ਜਾਣਾ ਵੱਡੀਆਂ 'ਚ?
ਫਿਲਮਾਂ 'ਚ ਤਾਂ ਨਹੀਂ ਜੀ, ਬਸ ਇੱਕ ਸ਼ੌਂਕ ਤੱਕ ਨਹੀਂ ਵੀ ਐ ਮਨੋਰੰਜਨ ਦਾ ਹੋਈ ਜਾਂਦਾ।
ਚਲੋ ਮਤਲਬ ਆਪਦਾ ਮਨੋਰੰਜਨ ਕਰਦੇ ਹੋ ਤੇ ਨਾਲ ਦਰਸ਼ਕਾਂ ਦਾ ਮਨੋਰੰਜਨ ਕਰ ਦਿੰਦੇ ਹੋ ਨਾਲ।
ਹਾਂ।
ਤੇ ਤੁਹਾਡੇ ਚੈਨਲ ਦਾ ਨਾਮ ਕੀ ਆ?
PB19 hamidi wale ਜੀ।
ਕਿੰਨੇ ਕੁ ਸਬਸਕ੍ਰਾਈਬ ਹੋ ਗਏ?
950 ਸਬਸਕ੍ਰਾਈਬ ਜੀ।
ਬਸ?
ਹਾਂਜੀ।
ਨਾਲੇ ਕਹਿੰਦੇ ਵੀ ਤੁਹਾਡਾ ਪਿੰਡ ਦੀ ਆਬਾਦੀ 6000 ਆ।
ਨਹੀਂ, ਆਬਾਦੀ ਤਾਂ 6000 ਹੈਗੀ ਆ ਜੀ, ਬਸ ਲਾਇਕ ਕਰਦੇ ਨੇ, ਕੁਝ ਪਰਸੈਂਟ ਕਰੀ ਜਾਂਦੇ।
ਤੁਹਾਨੂੰ ਲਾਈਕ ਨਹੀਂ ਕਰਦੇ?
ਚੱਲ ਜਿੰਨਾ ਕੁ ਪਿਆਰ ਮਿਲਦਾ, ਹਲੇ ਨਵਾਂ ਕੰਮ ਆ ਜੀ, ਵਧੀਆ ਜੀ। ਚੱਲ ਵੀਡੀਓ ਪਾਤੀਆਂ ਹੋਣਗੀਆਂ ਜੀ, ਮੇਰੇ ਹਿਸਾਬ ਨਾਲ 50 52 ਪਾਤੀਆਂ ਹੋਣਗੀਆਂ ਜੀ।
ਕਿੰਨੀਆਂ ਕੁ ਵੀਡੀਓ ਪਾਤੀ ਤੁਸੀਂ ਚੈਨਲ ਤੇ? ਅੱਛਾ, 50 52 ਵੀਡੀਓ ਪਾਤੀ, ਜਾਣੀ ਕਿ ਤਕਰੀਬਨ 950 ਨੇ ਸਬਸਕ੍ਰਾਈਬ ਕੀਤਾ।
ਹਾਂਜੀ
ਬਾਕੀ ਮੈਨੂੰ ਲੱਗਦਾ ਆਪਣੇ ਅੱਜ ਦੀਆਂ ਗੱਲਾਂ ਸੁਣ ਕੇ ਸਾਰਿਆਂ ਨੂੰ ਇਹ ਲੱਗੂਗਾ ਵੀ ਅਸੀਂ ਸਬਸਕ੍ਰਾਈਬ ਕਰੀਏ, ਕਿਉਂਕਿ ਪਿੰਡ ਲਈ। ਤੇ ਮੈਂ ਤਾਂ ਸੁਣਿਆ ਸੱਚ ਇੱਕ ਗੱਲ ਤੁਹਾਡੀ ਵਿਚਾਲੇ ਰਹੇਗੀ, ਕਹਿੰਦਾ ਤੁਹਾਡੇ ਚੈਨਲ ਦਾ ਨਾਮ ਆ PB19 hamidi wale।
ਹਾਂਜੀ
ਹਾਂਜੀ।
ਤੁਹਾਨੂੰ ਬਹੁਤ ਨੇ ਕਿਹਾ ਵੀ ਤੁਸੀਂ ਨਾਮ ਚੇਂਜ ਕਰੋ,
ਹਾਂਜੀ, ਕਿਹਾ ਸੀਗਾ ਜੀ।
ਕਹਿੰਦੇ ਜੀ
ਫਿਰ ਤੁਸੀਂ ਪਿੰਡ ਹਮੀਦੀ ਛੱਡਿਆ ਨਹੀਂ, ਹਮੀਦੀ ਤੁਹਾਨੂੰ ਲਾਈਕ ਨਹੀਂ ਕਰਦਾ।
ਲੱਗ
ਚੱਲ ਕੋਈ ਗੱਲ ਨੀ।
ਨਹੀਂ ਜੀ, ਪਿੰਡ ਦਾ ਫਿਰ ਪਿੰਡ ਹੀ ਹੁੰਦਾ ਸੀ ਨਾ।
ਜਾਣਗੇ ਜੀ ਕੋਈ।
ਹਾਂਜੀ, ਹਾਂ ਤਾਂ ਹੋਊਗਾ ਜੀ, ਪਿੰਡ ਦਾ ਨਾਂ ਤਾਂ ਰੱਖਣਾ ਹੀ ਰੱਖਣਾ ਜੀ, ਕੋਈ ਗੱਲ ਨਹੀਂ, ਹੌਲੀ ਹੌਲੀ ਆਪੇ ਲੱਗ ਜਾਣਗੇ ਜੀ ਲਾਇਕ ਕਰਨ।
ਲੈ ਹਾਂ, ਜਦ ਲਾਈਕ ਕਰਨਗੇ, ਤੁਸੀਂ ਪਿੰਡ ਨਾਲ ਜੁੜੇ ਹੋ, ਪਿੰਡ ਤੁਹਾਡੇ ਲਈ ਹਰ ਇੱਕ ਦੀ ਪਿੰਡ ਮਤਲਬ ਜ਼ਰੂਰੀ ਹੁੰਦਾਗਾ।
ਹਾਂਜੀ,
ਤੇ ਫਿਰ ਕਿਹਨਾਂ ਨੇ ਲਾਈਕ ਨਹੀਂ ਕੀਤਾ, ਜੇ ਉਹ ਤੁਹਾਨੂੰ ਲਾਈਕ ਕਰਦੇ ਨੇ ਅੱਜ, ਤੇ ਤੁਸੀਂ ਕੀ ਕਹੋਗੇ ਉਹਨਾਂ ਨੂੰ?
ਉਹਨਾਂ ਦਾ ਧੰਨਵਾਦ ਕਰਾਂਗੇ ਜੀ ਦਿਲੋਂ।
ਧੰਨਵਾਦ ਆ ਜੀ ਉਹਨਾਂ ਦਾ, ਬਹੁਤ ਦਿਲੋਂ ਧੰਨਵਾਦ।
ਤੇ ਕੱਲ੍ਹ ਨੂੰ ਤੁਸੀਂ ਸਟਾਰ ਬਣ ਜਾਂਦੇ ਹੋ, ਉਹਨਾਂ ਨੂੰ ਫੋਟੋ ਫੋਟੋ ਤਾਂ ਕਰਾ ਲਿਆ ਕਰੋਗੇ।
ਹਾਂਜੀ ਹਾਂ, ਜ਼ਰੂਰ, ਪਿੰਡ ਦੇ ਨਾਲ ਆ ਜੀ।
ਹਾਂਜੀ ਹਾਂ, ਬਿਲਕੁਲ। ਪਿੰਡ ਦੇ ਨਾਲ ਹੀ।
ਠੀਕ ਆ। ਤੇ ਹੁਣ ਤੁਹਾਡਾ ਹੁਣ ਕਿਹੜੀ ਵੀਡੀਓ ਦੇ ਕਲਿੱਪਾਂ ਚੱਲਦੀਆਂ ਨੇ, ਇਕੱਲੀ ਕਲਿੱਪਾਂ ਪਾਉਂਦੇ ਹੋ ਜਾਂ ਕੋਈ ਇੱਕ ਐਪੀਸੋਡ ਚੱਲਦੇ ਨੇਗੇ?
ਪਹਿਲਾਂ ਤਾਂ ਕਲਿੱਪਾਂ ਹੀ ਪਾਉਂਦੇ ਸੀਗੇ ਜੀ, ਹੁਣ ਤਾਂ ਮੰਨ ਕੇ ਚੱਲ ਐਪੀਸੋਡ ਚਲਾ ਲਿਆ, ਹੁਣ ਚੌਥਾ ਅੱਜ ਅੱਠਵਾਂ ਭਾਗ ਛੱਡਣਾ ਪਾਉਣਾਗਾ ਜੀ।
ਸ਼ਾਮ ਨੂੰ 6।
ਕਿੰਨੇ ਕੁ ਵਜੇ ਤੱਕ ਪਾਉਂਦੇ ਹੋ? ਸ਼ਾਮ ਨੂੰ 6 ਵਜੇ, ਠੀਕ ਆ।
ਸ਼ਾਮ 6 ਵਜੇ ਪਾਉਣੇ ਨੇ ਜੀ। ਹਾਂਜੀ
ਤੇ ਯਾਨੀ ਕਿ ਸ਼ਾਮ ਨੂੰ 6 ਵਜੇ ਰਿਲੀਜ਼ ਕਰ ਦਿੰਦੇ ਹੋ, ਸਾਰੇ ਦਰਸ਼ਕ ਦੇਖਦੇ ਨੇਗੇ, ਤੁਹਾਨੂੰ ਫਿਰ ਥੱਲੇ ਕਮੈਂਟ ਕਰਕੇ ਦੱਸਦੇ ਨੇ ਵਧੀਆ ਕਿ ਵਧੀਆ ਨਹੀਂ।
ਹਾਂਜੀ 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 ਹਾਂ।
ਕਿੱਦਾਂ ਦਾ ਕੀ ਨਾਮ ਉਹਦਾ ਰੱਖਿਆ ਹੋਏਗਾ?
ਪਹਿਲਾਂ ਤਾਂ ਕਲਿੱਪਾਂ ਹੀ ਪਾਉਂਦੇ ਸੀ, ਹੁਣ ਜੀ ਮੈਂ ਨਾਮ ਰੱਖਿਆ ਠਰਕੀ ਬੁੜਾ ਜੀ।
ਠਰਕੀ, ਉਹ ਤੇ ਠਰਕ ਠੁਰਕ ਪਾਉਂਦੇ ਹੋ ਕਿੱਦਾਂ ਸਿਸਟਮ?
ਬਸ ਮਾੜਾ ਮੋਟਾ ਨਾਰਮਲ ਜਿਹਾ ਚੱਲੀ ਜਾਂਦਾ ਜੀ।
ਕੋਈ ਲੇਡੀ ਲੂਡੀ ਵੀ ਉਹਦੇ ਚ ਜਾਂ?
ਲੇਡੀ ਹੈਗੀ ਜੀ, ਇਹ ਮੁੰਡੇ ਦੇ ਘਰ ਵਾਲੀ ਹੈ ਜੀ।
ਠੀਕ ਹੈ, ਇੱਕ ਲੇਡੀ? ਹਾਂਜੀ।
ਹਾਂਜੀ।
ਇੱਕੋ ਹੀ ਹੈ ਜੀ। ਹਾਂ ਹਾਂਜੀ ਹਾਂ।
ਠੀਕ ਆ, ਉਹ ਮਸਲ ਨਾਲ ਤੁਹਾਡੇ ਕੰਮ ਕਰਦੀ ਆ। ਠੀਕ ਹੈ, ਯਾਨੀ ਕਿ ਉਹ ਚ ਦੇਖਣ ਯੋਗ ਆ ਜਾਂ ਨਹੀਂ?
ਨਹੀਂ, ਪਰਿਵਾਰ ਚ ਬਹਿ ਕੇ ਦੇਖ ਸਕਦੇ।
ਨਹੀਂ, ਦੇਖਣ ਯੋਗ ਹੈ, ਪਰਿਵਾਰਕ ਬਹਿ ਕੇ ਦੇਖ ਸਕਦਾ ਜੀ।
ਠੀਕ ਆ।
ਹਾਂਜੀ।
ਮਤਲਬ ਜਿਹੜੀ ਵੀ ਇਹ ਵੀਡੀਓ ਤਿਆਰ ਕਰਦੇ ਨੇ, ਤੁਹਾਨੂੰ ਦੱਸਦੀ ਨਾਮ ਠਰਕੀ ਬੁੜਾ, ਪਰ ਉਹਦੇ ਚ ਐਦਾਂ ਠਰਕ ਵਾਲੀ ਗੱਲਬਾਤ ਕੋਈ ਨਹੀਂ। ਉਹ ਜਿਵੇਂ ਕਹਿੰਦੇ ਨਹੀਂ, ਦਿਖਾਉਣ ਵਾਲੇ ਹਾਥੀ ਦੰਦ ਹੋਰ ਨੇ, ਖਾਣ ਵਾਲੇ ਹੋਰ ਨੇ। ਇੱਕ ਪਰਿਵਾਰ ਵਾਲੇ ਨੇ ਸਾਰੇ ਇਹ, ਇਹਨਾਂ ਸਾਰੇ ਆਪਦੀਆਂ ਭੈਣਾਂ ਆਪਦੀਆਂ ਮਾਵਾਂ ਦੇਖਦੀਆਂ ਨੇ। ਤੁਸੀਂ ਇਹ ਨਾ ਸੋਚਿਓ ਵੀ ਕਿਤੇ ਇਹ ਠਰਕੀ ਬੁੜਾ ਰੱਖਤਾ ਵੀ ਦੇਖਣ ਯੋਗ ਹੈ ਨਹੀਂ। ਆਪਦੇ ਘਰੇ ਬਹਿ ਕੇ ਤੁਸੀਂ ਆਰਾਮ ਨਾਲ LCD 'ਚ ਜਾ ਕੇ ਮੋਬਾਈਲ ਦੇ ਕੈਮਰੇ ਖੋਲ ਕੇ ਦੇਖ ਸਕਦੇ ਹੋ ਤੇ ਨਾਲ ਹੀ ਆਪ ਸ਼ੇਅਰ ਕਰ ਸਕਦੇ ਹੋ। ਤੁਸੀਂ ਸ਼ੇਅਰ ਕਰੋਗੇ ਤੇ ਤੁਹਾਡਾ ਧੰਨਵਾਦ ਵੀ ਕਰਨਗੇ। ਇੱਕ ਬਹੁਤ ਹੀ ਲੋਅਰ ਤੋਂ ਕਹਿ ਲੈਂਦੇ ਆ ਵੀ ਚੱਲੇ ਨੇ ਇਹ, ਇੱਕ ਛੋਟੀ ਛੋਟੀ ਕਲਿੱਪਾਂ ਬਣਾਉਂਦੇ ਨੇ। ਤੁਹਾਨੂੰ ਇੱਕ ਹੋਰ ਵੀ ਦੱਸ, ਤੁਸੀਂ ਕਿਹੜੀ ਵੀਡੀਓ ਬਣਾਉਂਦੇ ਹੋ, ਕਿਹਦੇ ਨਾਲ ਬਣਾਉਂਦੇ ਹੋ?
ਆਹ ਫੋਨ ਆ ਗਿਆ ਜੀ ਸਾਡੇ ਕੋਲੇ।
ਆਮ ਹੀ ਆ ਜੀ ਦੇਸੀ।
ਅੱਛਾ, ਆਹ ਦੇਖੋ, ਤੁਹਾਨੂੰ ਦਿਖਾ ਦਿੰਦਾ, ਇੱਕ ਚਾਈਨਾ ਮੇਡ ਫੋਨ ਕਹਿ ਦਿੰਦੇ ਨੇ, ਚਾਈਨਾ ਮੇਡ ਫੋਨ ਨਾਲ ਇੱਕ ਵੀਡੀਓ ਤਿਆਰ ਕਰਦੇ ਨੇ। ਤੇ ਮੈਂ ਤਾਂ ਸੁਣਿਆ ਸੀ ਤੁਹਾਡੇ ਕੋਲ ਪਹਿਲਾਂ ਮੈਕ ਮੁੱਕ ਵੀ ਕੁਛ ਹੈ ਨਹੀਂ ਸੀਗਾ, ਹੁਣ ਸ਼ਾਇਦ
ਨਹੀਂ।
ਨਹੀਂ ਜੀ, ਕੁਛ ਨਹੀਂ ਹੈਗਾ ਜੀ ਮੈਂ।
ਹੁਣ ਲੈਤਾ ਸ਼ਾਇਦ ਮੈਕ, ਹਨਾ?
ਹਾਂ ਜੀ, ਹੁਣ 6-700 ਦੇ ਦਿੱਤੇ ਨੇ ਜੀ।
ਹਾਂ, ਕਹਿੰਦੇ 600-700 ਦਾ ਮੈਕ ਲੈਤਾਗਾ, ਮੈਕ ਲੈ ਕੇ ਵੀਡੀਓ ਬਣਾਉਂਦੇ ਨੇ। ਮੈਨੂੰ ਤਾਂ ਲੱਗਦਾ ਵੀ ਹਰ ਇੱਕ ਨੂੰ ਤੁਸੀਂ ਇੰਨਾ ਹੀ ਐਪੀਸੋਡ ਕਰੋ ਵੀ ਉਹ ਇੰਨਾ ਉੱਪਰ ਤੱਕ ਜਾਵੇ ਤੇ ਕੱਲ ਨੂੰ ਤੁਹਾਨੂੰ ਯਾਦ ਵੀ ਰੱਖੇ, ਕਿਉਂਕਿ ਹਰ ਇੱਕ ਕਿਹੜੇ ਨਾ ਇੱਕ ਨੱਚਣ ਜਿਹੀ ਵਾਲੀ ਨੱਚ ਕੇ ਚਲੀ ਜਾਂਦੀ ਆ, ਉਹਨੂੰ ਲਾਈਕ ਵੀ ਕਰਦੇ ਨੇਗੇ, ਗੰਦ ਪਾਉਂਦੇ ਨੇ, ਲਾਈਕ ਵੀ ਕਰਦੇ ਨੇ, ਸ਼ੇਅਰ ਵੀ ਕਰਦੇ ਨੇ। ਪਰ ਜਿਹੜਾ ਇੱਕ ਜ਼ਮੀਨ ਤੋਂ ਚੱਲਦਾਗਾ, ਅਰਸ਼ਾਂ ਤੱਕ ਪਹੁੰਚਣਾ ਚਾਹੁੰਦਾਗਾ, ਤੇ ਪਰ ਉਹਨੂੰ ਲਾਈਕ ਨਹੀਂ ਕਰਦੇ ਪਹਿਲਾਂ। ਜਦੋਂ ਉਹ ਪਹੁੰਚ ਜਾਂਦਾ ਆਪਦੀ ਮਿਹਨਤ ਨਾਲ, ਫਿਰ ਉਹਦੇ ਮਗਰ ਮਗਰ ਤੁਰਦੇ ਨੇ ਤੇ ਉਹਦੇ ਤੇ ਆਬਜੈਕਸ਼ਨ ਲਾਉਂਦੇ ਨੇ ਵੀ ਇਹਨੇ ਐਂ ਕੀਤਾ ਸੀ, ਇਹਨੇ ਐਂ ਕੀਤਾ ਸੀਗਾ। ਅੱਜ ਮਿੰਟੂ ਵੀਰਾ ਜਾਂ ਕਾਲਾ ਵੀਰਾ ਵੀ ਕਿਸੇ ਦੇ ਅੱਜ ਅੰਡਰ 'ਚ ਕੰਮ ਕਰਦੇ ਨੇ, ਫਿਰ ਵੀ ਟਾਈਮ ਕੱਢ ਕੇ ਇੱਕ ਵੀਡੀਓ ਤਿਆਰ ਕਰਦੇ ਨੇ। ਤੇ ਪਰ ਤੁਸੀਂ ਐਂ ਸੋਚੋ ਵੀ ਇਹਨੂੰ ਟਾਈਮ ਕੱਢ ਕੇ ਕਰਦੇ, ਕੱਲ ਨੂੰ ਇਹਦਾ ਕਿਹੜਾ ਮਾਲਕ ਦਾ ਕੀ ਨਾਮ ਹੈ ਤੁਹਾਡੇ ਦਾ?
ਮਾਲਕ ਇੱਕ ਮਨਦੀਪ ਆ ਮੁੰਡਾ ਜੀ, ਇੱਕ ਗੱਗਾ।
ਗੱਗਾ। ਮੰਨ ਲਓ ਗੱਗਾ ਤੁਹਾਨੂੰ ਆ ਕੇ ਕਹੇ ਵੀ ਇਹ ਤਾਂ ਯਾਰ ਮੇਰਾ ਸੀਰੀਜ਼ ਸੀਗਾ, ਅੱਜ ਸਟਾਰ ਬਣਿਆ ਬੈਠਾਗਾ। ਹੁਣ ਜਿਵੇਂ ਸਿੱਧੂ ਮੂਸੇਵਾਲਾ ਪਹਿਲਾਂ ਉਹਦੇ ਕੋਲ ਕੁਝ ਨਹੀਂ ਸੀ, ਅੱਜ ਐਡਾ ਵੱਡਾ ਸਟਾਰ ਸੀਗਾ ਅਤੇ ਅੱਜ ਵੀ ਉਹਨੂੰ ਪੂਰਾ ਸਾਰੀ ਦੁਨੀਆ ਜਾਣਦੀ ਆ। ਪਰ ਪਹਿਲਾਂ ਇੱਕ ਦਿਨ ਉਹ ਸਟੇਜ ਤੇ ਐਂ ਖੜਾ ਸੀ, ਬੈਕ ਸਾਈਡ ਦੇਖੀ, ਪੁਰਾਣੀ ਵੀਡੀਓ ਦੇਖ ਸਕਦੇ ਹੋ, ਬੈਕ ਸਾਈਡ ਖੜਾ ਸੀ, ਉਹਨੂੰ ਕੋਈ ਗੀਤ ਗਾਉਣ ਲਈ ਵੀ ਸਾਦਾ ਸੀਗਾ। ਤੇ ਪਰ ਅੱਜ ਦੇ ਟਾਈਮ 'ਚ ਉਹ ਐਡਾ ਸਟਾਰ ਬਣਿਆ ਤੇ ਚਲਿਆ ਗਿਆ, ਤੇ ਹੁਣ ਉਹਦਾ ਗਾਹਾਂ ਛੋਟਾ ਭਰਾ ਵੀ ਸਟਾਰ ਬਣੂਗਾ, ਵਾਹਿਗੁਰੂ ਚਾਹੂਗਾ, ਤੇ ਇਹ ਵੀ ਸਟਾਰ ਬਣ ਕੇ ਮੂਹਰੇ ਆਉਣਗੇ। ਤੇ ਫਿਰ ਇਹ ਕਹਿੰਦੇ ਅਸੀਂ ਕਿਸੇ ਨਾਲ ਈਰਖਾ ਨਹੀਂ ਕਰਦੇ,
ਨਹੀਂ ਕਰਦੇ ਜੀ,
ਨਹੀਂ ਜੀ, ਬਿਲਕੁਲ ਨਹੀਂ ਕਰਦੇ।
ਨਹੀਂ ਕੋਈ
ਐਂ ਰਹੋਗੇ ਜਿਵੇਂ ਅੱਜ
ਹਾਂ ਜੀ, ਆਈ।
ਆਈ ਰਹਾਂਗੇ ਜੀ। ਹਾਂਜੀ ਹਾਂਜੀ ਹਾਂ ਜੀ।
ਐਂ ਮਿਲਿਆ ਕਰੋਗੇ ਵੀ ਫੋਨ ਕੀਤਾ ਵੀ harpreet singh ਜੀ ਕਿੱਥੇ ਨੇ, ਤੇ
ਹਾਂ ਜੀ, ਹਾਂ।
ਹਾਂਜੀ।
ਨਹੀਂ
ਉਹ ਫਿਰ ਉਹਦੀ ਆ ਜਾਇਆ ਕਰਨਗੇ ਵੀ ਆਹ ਇੱਥੀਆਂ ਕੋਲੀਆਂ। ਤੇ ਕੁਝ ਹੋਰ ਤੁਸੀਂ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹੋ ਵੀ ਕੁਛ ਤੁਹਾਡੇ ਲਈ ਕੀ ਕਰਨਾ ਚਾਹੁੰਦੇ ਹੋ ਤੁਸੀਂ, ਵੀ ਕੋਈ ਹੋਰ ਕੋਈ ਐਦਾਂ ਐਪੀਸੋਡ ਬਣਾਉਣਾ ਚਾਹੁੰਦੇ ਹੋ, ਜਾਂ ਤੁਹਾਨੂੰ ਕੋਈ ਕਿਸੇ ਟੀਮ ਮੈਂਬਰ ਦੀ ਲੋੜ ਹੋਵੇ, ਜਾਂ ਤੁਹਾਡੇ ਨਾਲ ਕੋਈ ਕਰਦਾ ਹੋਵੇ ਕੰਮ?
ਬਸ ਟੀਮ ਮੈਂਬਰ ਦੀ ਲੋੜ ਤਾਂ ਹੈਗੀ ਆ ਜੀ ਹਲੇ, ਮੰਨ ਕੇ ਚੱਲ ਫਿਰ ਹੁਣ ਜੇ ਕਿਸੇ ਨੂੰ ਪੁੱਛਦੇ ਆ ਤਾਂ ਅਗਲਾ ਪੇਮੈਂਟ ਮੰਗਦਾ ਜੀ, 1500 ਦੇ 2000 ਰੁਪਏ ਦਿਹਾੜੀ ਦਾ।
ਠੀਕ ਆ, ਠੀਕ ਆ,
ਇੱਕ ਦੋ ਨੂੰ ਪੁੱਛਿਆ ਸੀ ਲੇਡੀਜ਼ ਨੂੰ, ਉਹ ਕਹਿੰਦੇ ਵੀ ਇਹ ਸਾਡਾ ਪੇਮੈਂਟ ਤੱਕ ਮਤਲਬ ਆ ਵੀ ਆ ਜਾਂਗੇ। ਹੁਣ ਪੇਮੈਂਟ ਇਹ ਵੀ ਦੋਨੇ ਸੀਰੀ ਰਲੇ ਵੀ ਨੇ, ਮੇਰਾ ਊਂ ਥੋੜਾ ਸਾਦਾ ਕੰਮਕਾਰ ਉਹ ਆ ਵੀ ਫਿਰ ਉਹ ਇੰਨਾ
ਹਾਂਜੀ ਹਾਂਜੀ, ਤੁਹਾਡਾ ਠੀਕ ਠਾਕ ਆ।
ਮੈਂ ਹੁਣ ਗਰੀਬੀ।
ਗੁੰਜਾਇਸ਼ ਨਹੀਂ ਹੈਗੀ, ਨਾ ਕਿਸੇ ਨੂੰ ਦੇ ਸਕਦੇ ਆ। ਹੁਣ ਵੀ ਉਸ ਅਸੀਂ ਮਨੋਰੰਜਨ ਵਾਸਤੇ ਬਣਾਈ ਜਾਂਦੇ, ਜਿੰਨਾ ਕੁ ਸਾਡੇ ਚ ਹੈਗਾ ਉਨਾ ਕੁ ਅਸੀਂ ਕਰੀ ਜਾਂਦੇ ਜੀ।
ਤੁਹਾਨੂੰ ਦਰਸ਼ਕਾਂ ਨੂੰ ਦੱਸ ਦਈਏ, ਸ਼ੌਂਕੀਆ ਲੋੜ ਆ, ਕਿਹੜਾ ਸ਼ੌਂਕ ਆ ਜਿਹਨੂੰ ਵੀਡੀਓ ਬਣਾਉਣ ਦਾ, ਕੈਮਰੇ ਅੱਗੇ ਬੋਲਣ ਦਾ, ਤੇ ਉਹ ਵੀਰਾਂ ਨਾਲ ਮਿਲ ਸਕਦਾ ਗਾ। ਤੁਹਾਨੂੰ ਆਪਾਂ ਸੰਪਰਕ ਨੰਬਰ ਵੀ ਦੇ ਦਾਂਗੇ, ਉਹ ਵੀਰਾਂ ਨਾਲ ਕੰਟੈਕਟ ਕਰ ਸਕਦਾ ਜਿਹੜਾ। ਪਰ ਇੱਕ ਗੱਲ ਆ, ਇਹ ਦੋ ਵੀਰ ਤੁਹਾਨੂੰ ਦੱਸਤਾ ਵੀ ਕਿਸੇ ਦੇ ਅੰਡਰ 'ਚ ਕੰਮ ਕਰਦੇ ਆ, ਸੀਰੀ ਨੇ, ਠੀਕ ਆ, ਤੇ ਇਹ ਵੀਰ ਆਪਦਾ ਕੰਮ ਕਰਦਾ, ਛੋਟਾ ਜਿਹਾ ਕੰਮ ਕੀਤਾ ਹੋਇਆ, ਇਹਨਾਂ ਕੋਲੇ ਇੰਨੇ ਕੁ ਪੈਸੇ ਨਹੀਂ ਹੈਗੇ ਵੀ ਕਿਸੇ ਨੂੰ ਦੇ ਦੇਣਗੇ। ਹਾਂ, ਇੰਨਾ ਕੁ ਵੀ ਜੇ ਕੱਲ੍ਹ ਨੂੰ ਨਾਮ ਨੂੰ ਚੱਲਦਾ ਤਾਂ ਤੁਹਾਡਾ ਫੋਟੋ ਫੋਟੋ ਫ੍ਰੀ 'ਚ ਹੋ ਜਾਇਆ ਕਰੂਗੀ ਤੇ ਉਹਦੇ ਪੈਸੇ ਪੂਸੇ ਨਹੀਂ ਲੈਂਦੇ। ਪਰ ਅੱਜ ਦੇ ਟਾਈਮ 'ਚ ਇਹ ਕੁਛ ਦੇ ਨਹੀਂ ਸਕਦੇ, ਪਰ ਇਹਨਾਂ ਨੂੰ ਲੋੜ ਆ ਵੀ ਇਹਨਾਂ ਟੀਮ ਮੈਂਬਰ ਬਣਨ ਦੀ, ਕੋਈ ਟੀਮ ਮੈਂਬਰ ਇਹਨਾਂ ਨਾਲ ਆ ਕੇ ਇਹਨਾਂ ਨਾਲ ਵੀਡੀਓ ਬਣਾ ਕੇ ਜਾਣ, ਤੇ ਕਿਉਂਕਿ ਇਹਨਾਂ ਕੋਲ ਬਹੁਤ ਸਕ੍ਰਿਪਟਾਂ ਲਿਖੀਆਂ ਨੇ।
ਹਾਂ,
ਮੈਂ ਸੁਣਿਆ ਸੀ ਗੀਤ ਗੂਤ ਵੀ ਤੁਹਾਡੇ 'ਚ ਕੋਈ ਲਿਖਦਾ ਗਾ, ਗੀਤ
ਕੀ
ਗੀਤ ਪਹਿਲਾਂ ਲਿਖਦੇ ਹੁੰਦੇ ਸੀ,
ਗੂਤ ਵੀ ਲਿਖੇ ਹੋਣੇ ਨੇ
ਪਹਿਲਾਂ
ਸਾਡਾ ਦੂਜੇ ਨਾਲ ਮੁੰਡਾ ਜਿਹੜਾ ਡਰਾਮਾ ਕਰਦਾ ਹੁੰਦਾ ਸੀ ਹਾਂਜੀ ਹਾਂਜੀ।
ਤੁਸੀਂ? ਤੁਸੀਂ ਡਰਾਮਾ ਕਰਦੇ ਰਹੇ ਹੋ ਹਨਾ, ਉਦੋਂ ਕਾਹਦੇ ਕਾਹਦੇ ਡਰਾਮੇ ਕਰਦੇ ਸੀ ਤੁਸੀਂ?
ਉਹਦੇ ਵਿੱਚ ਕੀਤੇ ਰੋਲ ਜੀ ਐਂ ਬਸ ਕਮੇਡੀ ਵਾਲੇ ਰੋਲ ਹੀ ਸੀ ਉਦੋਂ ਵੀ, ਮੇਰੇ ਲਾਲੇ ਦਾ ਰੋਲ ਕਰਤਾ ਜੀ, ਜਾਂ ਇੱਕ ਅਸੀਂ ਨਾਟਕ ਕੀਤਾ ਸੀਗਾ ਸੰਨ 47 ਦੀ ਖੇਡਿਆ ਸੀ, ਉਹਦੇ ਵਿੱਚ ਵੀ ਜਾਣੀ
ਠੀਕ ਹੈ ਜੀ,
ਬੰਬ ਕੇਸ ਸੀਗਾ ਨਾਟਕ ਦਾ ਨਾਮ,
ਕੇਸ ਬੰਬ ਦਾ ਨਾਮ ਕੇਸ ਸੀ,
ਠੀਕ ਹੈ,
47 ਤੇ ਆਧਾਰਿਤ ਸੀਗਾ, ਸੰਨ 47 ਵੇਲੇ।
ਉਹ ਵਿੱਚ ਪੁਲਿਸ ਦਾ ਗਰੁੱਪ ਬਣਾਇਆ ਹੋਇਆ ਸੀ ਤੇ ਉਹਦੇ ਵਿੱਚ ਵੀ ਮੈਂ ਯਾਨੀ ਕਿ ਹੈ ਐਸਪੀਓ ਸੀਗਾ, ਹੈ ਕਮੇਡੀ ਹੋਈ ਸੀ ਮੇਰੀ ਉਹਦੇ ਵਿੱਚ।
ਠੀਕ ਹੈ, ਅੱਛਾ ਠੀਕ ਆ। ਉਹ ਜਿਵੇਂ
ਇਹ ਮੁੰਡੇ ਉਦੋਂ ਲੇਡੀਜ਼ ਬਣਦੇ ਤੇ ਨਿਆਣੇ ਸੀਗੇ, ਤੇ ਉਹ ਇਹ 15 ਕੁ ਸਾਲ ਦੀ ਉਮਰ ਸੀ, 8ਵੀਂ ਚ ਪੜ੍ਹਦਾ ਸੀ।
ਠੀਕ ਹੈ, ਇਹ ਫੀਮੇਲ ਰੋਲ ਕਰਦੇ ਸੀਗੇ ਉਦੋਂ, ਪਰ ਹੁਣ ਦਾੜੀ ਦੁੜੀਆਂ ਹੋ ਗਈਆਂ ਨਾ
ਹਾਂਜੀ
ਉਦੋਂ ਸਾਡੀ ਇਹ ਹੈਗੀ ਸੀ 8 ਬੰਦਿਆਂ ਦੀ ਟੀਮ।
ਤਾਂ। ਅੱਛਾ ਠੀਕ ਹੈ, ਠੀਕ ਹੈ। ਪਰ ਹੁੰਦਾ ਨਾ ਜਿਵੇਂ ਸਾਰੇ ਮਤਲਬ ਵੀ ਕਿਤੇ ਜਦ ਆਪਾਂ ਕਿਸੇ ਜਾਂਦੇ ਹਾਂ, ਮੈਂ ਬਹੁਤ ਵਾਰ ਵੀਡੀਓ ਦੇਖਦਾ, ਇੱਕ ਗੀਤ ਗਾਉਂਦੀ ਆ ਕੁੜੀ, ਨਿੱਕੀ ਜਿਹੀ ਕੁੜੀ ਮੈਂ ਦੇਖੀ ਗੀਤ ਗਾਉਂਦੀ ਆ, ਇੰਨਾ ਸੋਹਣਾ ਗਾਉਂਦੀ ਆ ਸੁਰੀਲਾ, ਪਰ ਕੀ ਸੀ ਉਹਦੇ ਘਰ ਦੇ ਹਾਲਾਤ ਇਦਾਂ ਦੇ ਸੀਗੇ ਕਿ ਉਹ ਰੋਟੀ ਨਹੀਂ ਇੱਕ ਟਾਈਮ ਦੀ ਖਾ ਸਕਦੇ ਸੀਗੇ। ਜਦ ਆਪਾਂ ਗੱਲ ਕਹਿੰਦੇ ਨਾ, ਆਪਾਂ ਨਹੀਂ ਰੋਟੀ ਤਾਂ ਖਾ ਹੀ ਸਕਦੇ ਆ, ਪਰ ਨਹੀਂ ਸੱਚੀ ਉਹ ਇੱਕ ਟਾਈਮ ਦੀ ਰੋਟੀ ਨਹੀਂ ਖਾ ਸਕਦੇ ਸੀਗੇ, ਉਹ ਗੀਤ ਰਿਲੀਜ਼ ਤਾਂ ਕਿਵੇਂ ਕਰ ਦਿੰਦੇ। ਆਹੀ ਹਾਲਾਤ ਇਹ ਵੀਰਾਂ ਨਾਲ ਨੇ। ਇਹ ਬਸ ਇੱਕ ਬਹੁਤ ਵਧੀਆ ਕਲਾਕਾਰ ਨੇ, ਕਲਾਕਾਰ ਪਹਿਲਾਂ ਤੋਂ ਹੀ ਨੇ, ਪਰ ਇਹਨਾਂ ਕੋਲ ਇੰਨਾ ਕੁ ਗੁੰਜਾਇਸ਼ ਨਹੀਂ ਸੀ ਵੀ ਇਹ ਕਿਸੇ ਵੱਡੇ ਥੀਏਟਰ ਤੇ ਜਾ ਕੇ ਸਿੱਖ ਕੇ ਆਉਣ, ਕਿਤੇ ਵਧੀਆ ਮਤਲਬ ਗੁਰਚੇਤ ਚਿੱਤਰਕਾਰ ਵਾਂਗੂ ਕਿਤੇ ਵਧੀਆ ਕਿਤੇ ਕਰਨ ਤੇ ਉਸ ਤੋਂ ਬਾਅਦ ਫਿਲਮਾਂ 'ਚ ਜਾਣ। ਨਹੀਂ ਜਾ ਸਕਦੇ ਕਿਉਂਕਿ ਇਹਨਾਂ ਕੋਲ ਪੈਸਾ ਨਹੀਂ। ਪਹਿਲਾਂ ਹੀ ਉਹ ਜਾ ਕੇ ਕਹਿੰਦੇ ਨੇ ਪੈਸਾ ਦਿਓ ਤੇ ਕੰਮ ਕਰੋ, ਤੇ ਪਰ ਉਸ ਤੋਂ ਬਾਅਦ ਜਦੋਂ ਬਣ ਜਾਣਗੇ ਸਟਾਰ, ਇਹ ਫ੍ਰੀ 'ਚ ਕੰਮ ਕਰਨਗੇ, ਫਿਲਮਾਂ 'ਚ ਵੀ ਆਉਣਗੇ, ਦਿਖਣਗੇ ਵੀ। ਬਥੇਰੇ ਨੇ ਧੂਤੇ ਵਰਗੇ ਜਿਹੜੇ ਫਿਲਮਾਂ 'ਚ ਚਲੇ ਗਏ, ਤੇ ਇਹ ਵੀ ਐਂ ਕਰਨਗੇ। ਹਰਪ੍ਰੀਤ, ਤੁਸੀਂ ਵੀ ਪਹਿਲਾਂ ਕਰਦੇ ਹੋ ਬਚਪਨ 'ਚ ਹਨਾ ਲੇਡੀ ਦਾ ਰੋਲ, ਉਦੋਂ ਤੁਹਾਨੂੰ ਕਿਵੇਂ ਜਿਹਾ ਲੱਗਦਾ ਸੀ?
ਹਾਂ, ਬਸ ਸੌਂਕ ਸੌਂਕ ਚ ਉਦੋਂ ਕਰੀ ਜਾਂਦੇ।
ਫਿਰ ਤੁਸੀਂ ਹੁਣ ਨਹੀਂ ਕਰਦੇ ਰੋਲ ਵਿੱਚੋਂ ਨਹੀਂ ਜਾਨੀ ਲਪੇਟ ਕੇ ਜੇ ਮੂੰਹ ਜਿਹੇ ਤੇ?
ਹੁਣ ਫਿਰ ਆਇਆ ਜੀ ਨਹੀਂ ਜੀ, ਉਹਦੇ ਮੰਨ ਕੇ ਚੱਲ ਫਿਰ ਇਹ ਕਰ ਲੈਂਦਾ ਬਾਈ, ਫਿਰ ਦੋ ਕੈਮਰਾ ਇਹਨੂੰ ਫਿਰ ਅਸੀਂ ਆਪ ਹੀ ਤਿੰਨੇ ਹੀ ਬਾਰੀ ਨਹੀਂ ਕੈਮਰੇ ਤੇ ਵੀਡੀਓ ਬਣਾਉਂਦੇ ਆ। ਇਹਨੂੰ ਤਾਂ ਹੁਣ ਚਲਾਉਣਾ ਨਹੀਂ ਆਉਂਦਾ ਕੈਮਰਾ, ਮੰਨ ਕੇ ਚੱਲ ਅਸੀਂ ਦੋਨੇ ਫਿਰ ਉਸ ਹਿਸਾਬ ਨਾਲ ਬੰਦੇ ਤਾਂ ਹੁਣ ਤਿੰਨ ਹੀ ਆ, ਚੌਥੀ ਲੇਡੀਜ਼ ਆ।
ਠੀਕ ਆ। ਮੈਂ ਤਾਂ ਸੁਣਿਆ ਵੀ ਕੈਮਰਾ ਵੀ ਕਿਹੜਾ ਤੁਹਾਡਾ ਹੁੰਦਾ ਨਾ, ਮੈਂ ਦੇਖਿਆ ਵੀਡੀਓ 'ਚ ਥੋੜੇ ਤੇ ਸਟੈਂਡ ਜਾਂਦਾ ਤਾਂ ਇਦਾਂ ਦਾ ਹਿਲਦਾ ਹੁੰਦਾ, ਸਟੈਂਡ ਆ ਕਿ ਜਾਂ ਹੱਥ ਦੀ?
ਹਾਂ, ਹੱਥ 'ਚ ਹੀ ਬਣਾਉਂਦੇ ਆ ਹਲੇ ਤਾਂ।
ਹੱਥ 'ਚ ਹੀ ਬੜਾ ਬਾਈ।
ਠੀਕ ਹੈ, ਠੀਕ ਆ, ਠੀਕ ਹੈ, ਚਲੋ ਵਾਹਿਗੁਰੂ ਕਿਰਪਾ ਕਰੂ।
ਹਲੇ ਤਾਂ ਹੱਥ 'ਚ ਹੀ ਬਣਾਉਂਦੇ ਆਗੇ। ਮੰਨ ਕੇ ਚੱਲ ਹੁਣ ਸੋਚਿਆਗਾ ਵੀ ਹਾਂ ਵੀ ਸਟੈਂਡ ਮੰਨ ਕੇ ਚੱਲ ਲੈ ਲਈਏ ਪਹਿਲਾਂ।
ਹੁਣ ਕੈਮਰਾ ਲਿਆਵਾਂਗੇ ਬਾਈ।
ਠੀਕ ਹੈ,
ਹੁਣ ਸਾਨੂੰ ਕਿਸੇ ਨੇ ਦੱਸਿਆ ਸੀ, ਕਹਿੰਦੇ 12-1300 ਰੁਪਏ ਦਾ ਮਿਲ ਜਾਂਦਾ ਵੀ ਸਟੈਂਡ, ਤੇ ਹੁਣ ਦੇਖਦੇ ਆ ਸੀਜ਼ਨ ਤੋਂ ਬਾਅਦ ਲੈ ਕੇ ਆਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਕੰਮ ਜ਼ਰੂਰੀ ਆ ਉਹ ਵੀ ਹਨਾ, ਤੇ ਨਾਲ ਨਾਲ ਪਾਰਟ ਟਾਈਮ ਤੁਸੀਂ ਇਹ ਵੀ ਕਰਦੇ ਹੋ ਕਿ ਲੋਕਾਂ ਦਾ ਮਨੋਰੰਜਨ ਕਰ ਦੇਣਾ।
ਹਾਂਜੀ ਹਾਂਜੀ ਹਾਂ
ਜਦੋਂ ਟੈਨਸ਼ਨ ਦੀਆਂ ਗੋਲੀਆਂ ਖਾਂਦਾ ਨਾ, ਉਹਨੂੰ ਬਸ ਜਦੋਂ ਕਮੇਟੀ ਦਿਖਦੀ ਹੈ ਤਾਂ ਟੈਨਸ਼ਨ ਦੀ ਗੋਲੀ ਛੱਡ ਕੇ ਤੁਹਾਡੀ ਕਮੇਟੀ ਨਾਲ ਜੁੜ ਜਾਂਦਾ ਹੈਗਾ।
ਹਾਂਜੀ।
ਤੇ ਤੁਸੀਂ ਪਹਿਲਾਂ ਕੀਤਾ ਕੁਛ ਮਿੰਟੂ ਜੀ?
ਨਹੀਂ ਵੀਰੇ, ਮੈਂ ਤਾਂ ਛੋਟਾ ਜਿਹਾ ਹੁੰਦਾ ਸੀ ਸੀਰੀਜ਼ ਕਰਦਾ।
ਅੱਛਾ ਅੱਛਾ, ਠੀਕ ਆ।
ਹਾਂ।
ਪੜ੍ਹੇ ਪੁੜੇ ਹੋ ਵੀ ਤੁਸੀਂ?
ਨਹੀਂ, ਮੈਂ ਤਾਂ ਅਨਪੜ੍ਹ ਹਾਂ।
ਨਹੀਂ, ਅਸੀਂ ਤਿੰਨੇ ਅਨਪੜ੍ਹ ਹੀ।
ਹਰਪ੍ਰੀਤ ਤਾਂ ਪੜ੍ਹਿਆ ਹੋਇਆ।
ਹਾਂ, ਇਹ ਪੜਿਆ
ਮੈਂ ਪੰਜ ਸੱਤ ਕ ਪੜਿਆ ਬਾਈ।
ਠੀਕ ਹੈ, ਠੀਕ ਆ।
ਹਾਂਜੀ।
ਤੇ ਚਲੋ ਕੋਈ ਗੱਲ ਨਹੀਂ, ਵੈਸੇ ਤੁਸੀਂ ਵਧੀਆ ਕਮੇਟੀ ਇਦਾਂ ਹੀ ਕਰਦੇ ਰਹੋ, ਪਰ ਪਰਿਵਾਰਕ ਚਲਾਉਂਦੇ ਰਹੋ। ਤੇ ਇੱਕ ਤੁਹਾਡੇ 'ਚ ਨਾ ਰੋਲ ਕਰਦਾ ਸ਼ਰਾਬੀ ਦਾ, ਉਹ ਕੌਣ ਕਰਦਾ ਹੁੰਦਾ?
ਸ਼ਰਾਬੀ ਦਾ ਮੈਂ ਕਰਦਾ
ਇਹ
ਆ ਕਰ।
ਜਾਂ ਇਹ ਮੁੰਡਾ ਵੀ ਕਰ ਲੈਂਦਾ, ਮੈਂ ਵੀ ਕਰ ਲੈਂਦਾ ਜੀ।
ਅੱਛਾ, ਤੁਸੀਂ ਦੋਨੇ ਸ਼ਰਾਬੀ ਰੋਲ ਕਰਦੇ ਹੋ।
ਹਾਂ।
ਹਾਂਜੀ ਹਾਂਜੀ।
ਸੱਚੀ ਦਾਰੂ ਪੀ ਲੈਂਦੇ ਕਿ ਨਹੀਂ?
ਨਹੀਂ
ਨਹੀਂ ਦਾਰੂ।
ਨਹੀਂ,
ਅੱਛਾ, ਰੋਲ ਫਿਰ ਵਧੀਆ ਕਰ ਲੈਂਦੇ ਹੋ।
ਨਹੀਂ ਨਹੀਂ।
ਚਲੋ ਵਧੀਆ ਗੱਲ ਆ ਵੀ ਰੋਲ ਤਾਂ ਕਰ ਲੈਂਦੇ ਹੋ। ਤੇ ਇੱਕ ਬੁੜੇ ਦਾ ਰੋਲ ਕਰਦੇ ਹੋ ਤੁਸੀਂ, ਉਹ ਮਤਲਬ ਟੇਢਾ ਜਿਹਾ ਹੋ ਕੇ ਐਂ ਚੱਲਦੇ ਹੋ, ਹੁਣ ਪੱਕਾ ਹੀ ਰੋਲ ਤੁਸੀਂ ਉਹ ਕਰਦੇ ਹੋ ਨਾ?
ਇਹ ਕਰ।
ਹਾਂ ਜੀ ਹਾਂ।
ਸੱਚੀ ਮੁੱਚੀ ਟੇਢੇ ਚੱਲਦੇ ਹੋ ਕਿ ਸਿੱਧੇ ਚੱਲਦੇ ਹੋ?
ਹੁਣ ਤਾਂ ਸਿੱਧੇ ਚੱਲਦੇ ਆ।
ਅੱਛਾ ਠੀਕ ਆ, ਵੀ ਉਹ ਰੋਲ ਹੀ ਟੇਢਾ ਦਾ, ਪਰ ਉਹ ਕਰੈਕਟਰ ਤੁਹਾਡਾ ਇੰਨਾ ਵਧੀਆ ਕਰੈਕਟਰ ਆ, ਕਿਸੇ ਨੂੰ ਪਤਾ ਹੀ ਲੱਗਦਾ ਵੀ ਤੁਸੀਂ ਸੱਚੀ ਮੁੱਚੀ ਚੱਲਦੇ ਹੋ ਕਿ ਨਹੀਂ।
ਉਹ ਜਦੋਂ ਕਰੈਕਟਰ ਹੁੰਦਾ ਜੀ ਉਦੋਂ। ਹਾਂ
ਉਹ ਮੈਂ ਦੇਖੀ ਸੀ ਵੀਡੀਓ ਜੀ, ਉਹ ਗਲਾਸ ਦਾ ਭਗਾ ਕੇ ਮਾਰਦੇ ਹੋ ਤੁਸੀਂ, ਉਹ ਮੈਂ ਆਪਾਂ ਕਲਿੱਪ ਵੀ ਚਲਾ ਦਾਂਗੇ ਤੁਹਾਡੀ। ਉਹ ਸ਼ਾਇਦ ਤੁਹਾਡੀ ਵਾਈਫ, ਮੈਨੂੰ ਮੈਂ ਜਾਣਦਾ ਨਹੀਂ ਹੈਗਾ ਕਿਹੜੀ ਲੇਡੀ ਦਾ ਰੋਲ ਕਰਦੇ ਨਾ,
ਹਾਂਜੀ
ਹਾਂ
ਉਹ ਕਹਿੰਦੇ ਵੀ ਰੱਖੜੀ ਬੰਨਣ ਜਾਣਾ ਮੈਂ ਹਨਾ, ਇਦਾਂ ਦਾ ਕੁਝ ਹੁੰਦਾ,
ਹਾਂ
ਹਾਂਜੀ।
ਤੇ ਤੁਸੀਂ ਮਾਰਦੇ ਹੋ ਗਲਾਸ ਭਗਾ ਕੇ ਉੱਥੇ ਵੀ ਚਲੇ ਆਉਂਦੇ ਵੀ ਜਾ ਮੈਂ ਤਾਂ ਘਰੇ ਨਹੀਂ ਆਉਂਦਾ ਹਨਾ।
ਹਾਂ ਹਾਂ
ਉਹ ਰੋਲ ਤੁਹਾਡੇ ਬਹੁਤ ਸੋਹਣੇ ਹੁੰਦੇ ਨੇ, ਸਾਰੇ ਕਿਤੇ ਛੋਟੀ ਛੋਟੀ ਕਲਿੱਪਾਂ ਹੁੰਦੇ ਨੇ, ਕਿਉਂਕਿ ਬਾਹਰ ਸਮਾਂ ਵੀ ਨਹੀਂ ਲੱਗਦਾ ਹੈਗਾ
ਹਾਂ ਯਾਰ,
ਹਾਂ
ਤੁਹਾਡੀ ਵੀਡੀਓ ਦੇਖਣ ਨੂੰ। ਤੇ ਹੋਰ ਕੁਛ ਕੋਈ ਸਪੈਸ਼ਲ ਤੁਹਾਡੇ ਚ ਕੋਈ ਏਦੀ ਕਲਾ ਕੋਈ ਕਰਦਾ ਹੋਵੇ?
ਜਾਂ ਇਹ ਬਾਣੀਆਂ ਦਾ ਰੋਲ ਕਰਦਾ।
ਮੈਂ ਜੀ ਲਾਲੇ ਦਾ ਰੋਲ ਕਰਦਾ।
ਠੀਕ, ਉਹ ਜਿਵੇਂ ਲਾਲਾ ਬੋਲਦਾ ਉਵੇਂ ਬੋਲਦਾ, ਐਨਕ ਊਨਕ ਹੀ ਲਾ ਲੈਂਦੇ ਹੋ?
ਹਾਂ
ਹਾਂਜੀ
ਉਹ ਜਿਵੇਂ ਇੱਕ ਹੁਣ ਇੱਕ ਐਡ ਜੀ ਕਰਦਾ ਫਿਰਦਾ ਨਾ, ਉਹ ਆਪਣੇ ਸਰਪੰਚ ਨਾਲ ਹੁੰਦਾ, ਐਡ ਜੀ ਕਰਦਾ ਫਿਰਦਾ, ਜਮੀ ਉਹ ਬਾਣੀਆਂ ਜੇ ਲੱਗਦਾ ਮੈਨੂੰ ਲੱਗਦਾ, ਪਰ ਬਾਣੀਆਂ ਹੋਣਾ ਨਹੀਂ ਉਹ, ਤੇ ਉਵੇਂ ਤੁਸੀਂ ਕਰਦੇ ਹੋ।
ਹਾਂ
ਹਾਂਜੀ
ਠੀਕ ਆ, ਚਲੋ ਤਕਰੀਬਨ ਤੁਸੀਂ 50 ਦੀ ਵੀਡੀਓ ਕਰੀਬ ਪਾ ਚੁੱਕੇ ਹੋ, ਤੇ
ਹਾਂਜੀ ਹਾਂ
ਹਾਂ ਜੀ।
ਹੁਣ ਰੋਜ਼ ਇੱਕ ਵੀਡੀਓ ਪਾਉਂਦੇ ਹੋ ਵੀਰਵਾਰ ਨੂੰ?
ਵੀਰਵਾਰ ਨੂੰ
ਹਾਂ।
ਵੀਰਵਾਰ ਨੂੰ ਇੱਕ ਵੀਡੀਓ ਪਾਉਂਦੇ ਨੇ ਐਪੀਸੋਡ ਦੀ।
ਹਫ਼ਤੇ ਬਾਅਦ ਪਾਉਣੇ।
ਤੇ ਇਹਨਾਂ ਦੇ ਹੋਰ ਵੀ ਐਪੀਸੋਡ ਲਿਖੇ ਹੋਏ ਨੇ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਇਹਨਾਂ ਨਾਲ ਸੰਪਰਕ ਜ਼ਰੂਰ ਕਰਿਓ ਵੀ ਕਿਉਂਕਿ ਇਹਨਾਂ ਦੇ ਹੋਰ ਵੀ ਵਧੀਆ ਤਰੀਕੇ ਨਾਲ ਬਣਾ ਸਕਣ। ਇੱਕ ਤੁਹਾਨੂੰ ਨਾਲ ਹੀ ਇਹ ਗੱਲ ਦੱਸਦੀ, ਇਹਨਾਂ ਦੀ ਕਿਹੜੀ ਲੋਕੇਸ਼ਨ ਬਣੀ ਹੁੰਦੀ ਆ, ਲੋਕੇਸ਼ਨ ਇੱਕ ਮੋਟਰ, ਹੁਣ ਵੀ ਤੁਸੀਂ ਆਪਣਾ ਕੈਮਰਾ ਵਾਲਾ ਵੀ ਦਿਖਾ ਦੂਗਾ, ਦੇਖੋ ਮੋਟਰ ਤੇ ਬੈਠੇ ਆ, ਮੋਟਰ ਦੀ ਬਲੈਕ ਤੇ ਸਾਡੇ ਕੋਲ ਟਾਈਮ ਨਹੀਂ, ਵੀਰਾ ਕਹਿੰਦਾ, ਮਿੰਟੂ ਕਹਿੰਦਾ ਵੀ ਮੈਂ ਮੋਟਰ ਦੀ ਮਿਲ ਸਕਦਾ ਤੁਹਾਨੂੰ। ਇੱਕ ਵੀਰ ਨੂੰ ਅਸੀਂ ਧੱਕੇ ਨਾਲ ਲੈ ਕੇ ਆਏ ਆ, ਕਾਲੇ ਵੀਰ ਨੂੰ। ਹਰਪ੍ਰੀਤ ਨੂੰ ਫੋਨ ਕੀਤਾ ਸੀਗਾ ਵੀ ਕਹਿੰਦਾ ਮੈਂ ਕੁੜਤਾ ਬਣਾਉਣਾ, ਥੋੜੇ ਟਾਈਮ ਤੱਕ ਮੈਨੂੰ ਲੈ ਜਿਓ, ਵੀ ਮੈਂ ਆ ਨਹੀਂ ਸਕਦਾ, ਮੇਰੇ ਕੋਲ ਪਰ ਟਾਈਮ ਨਹੀਂ ਹੈਗਾ। ਤੇ ਪਰ ਅਸੀਂ ਟਾਈਮ ਕੱਢ ਕੇ ਇਹਨਾਂ ਨੂੰ ਕਿਹਾ ਵੀ ਆਪਾਂ ਤੁਹਾਡੇ ਪਿੰਡ ਆਉਂਦੇ ਆ। ਅੱਜ ਆਪਾਂ ਹਮੀਦੀ ਆਏ ਸੀ ਇਹਨਾਂ ਦੀ ਵੀਡੀਓ ਬਣਾਉਣ ਲਈ, ਵੀ ਇਹ ਦੱਸ ਦਈਏ ਦਰਸ਼ਕਾਂ ਨੂੰ ਵੀ ਇਹ ਇੱਕ ਛੋਟੇ ਲੈਵਲ ਤੋਂ ਚੱਲੇ ਨੇ, ਇਹਨਾਂ ਦਾ ਸਾਥ ਦੇਣਾ ਜ਼ਰੂਰੀ ਆ। ਤੇ ਫਿਰ ਹੁਣ ਜਿਵੇਂ ਇੱਕ ਇੱਥੇ ਟੂਰਨਾਮੈਂਟ ਹੋਣਾ ਤੁਹਾਡੇ ਪਿੰਡ, ਯਾਨੀ ਕਿ ਆਪਣੇ ਪਿੰਡ ਹਮੀਦੀ,
ਹਾਂਜੀ ਹਾਂਜੀ ਹਾਂ।
ਹਾਂ ਜੀ ਹਾਂ।
ਤੇ ਉਹ ਹਮੀਦੀ ਉਹਦੇ ਤੇ ਵੀ ਕੁਝ ਕਰੋਗੇ?
ਹੋਇਆ ਗੱਲਬਾਤ ਵੀ ਕੋਈ ਮਾੜੀ ਮੋਟੀ
ਨਹੀਂ, ਹਜੇ
ਹਲੇ
ਕਮੇਟੀ?
ਕੋਈ ਰਾਏ ਨਹੀਂ ਕਰੀ।
ਸਰਪੰਚ ਨਾਲ ਹੋਈ ਨਹੀਂ ਜੀ ਗੱਲ। ਕੋਈ ਗੱਲ ਨਹੀਂ, ਉਹਦੇ ਨਾਲ ਗੱਲ ਕਰਕੇ ਕੋਸ਼ਿਸ਼ ਜ਼ਰੂਰ ਕਰਾਂਗੇ ਜੀ।
ਠੀਕ ਹੈ, ਠੀਕ ਹੈ। ਉਹ ਤੇ ਵੱਲੋਂ ਆਵਾਜ਼ ਦੇ ਦੋਗੇ ਤੁਸੀਂ ਜੇ ਕੁਝ ਨਾ ਕਰਨ ਦੇਣਗੇ।
ਹਾਂਜੀ ਹਾਂ, ਹਾਂਜੀ ਹਾਂ।
ਤੇ ਕਹਿੰਦੇ ਵਾਲੀਬਾਲ ਦਾ ਟੂਰਨਾਮੈਂਟ ਆ 2 ਤਰੀਕ ਦਾ ਸ਼ਾਇਦ,
ਹਾਂਜੀ
ਹਾਂਜੀ, ਕਬੱਡੀ ਦਾ ਗਾ ਜੀ, ਕਬੱਡੀ ਦਾ ਵੀ ਆ।
ਤੇ ਤੁਹਾਡਾ ਕਬੱਡੀ ਟੂਰਨਾਮੈਂਟ ਆ ਨਾ। ਤੇ ਸਰਪੰਚ ਵੀ ਇੱਥੋਂ ਦੇ ਦੱਸਦੀ, ਸਰਪੰਚ ਕਿਹੜੇ ਹਮੀਦੀ ਪਿੰਡ ਦੇ ਸਰਪੰਚ ਹੁਣ ਬਣੇ ਹੋਏ ਨੇ ਸਰਬਸੰਮਤੀ ਨਾਲ, ਬਹੁਤ ਵਧੀਆ, ਤੇ ਮੇਰੇ ਕਲਾਸਮੇਟ ਵੀ ਨੇ, ਬਹੁਤ ਵਧੀਆ ਸਰਪੰਚ ਨੇ ਜਿਹੜੇ ਕਿ ਇਮਾਨਦਾਰੀ ਦੇ ਹੱਕ 'ਚ ਹੀ ਰਹਿੰਦੇ ਨੇ, ਚਾਹੇ ਮੂਹਰਲਾ ਕਿਹੜਾ ਬੇਈਮਾਨ ਆ, ਉਹ ਕਿੱਡਾ ਮਰਜ਼ੀ ਤਕੜਾ ਹੋਵੇ, ਪਰ ਉਹਨੇ ਹੱਕ 'ਚ ਹੀ ਰਹਿਣਾ ਹੁੰਦਾ ਗਾ ਸਹੀ ਦੇ। ਤੇ ਪਰ ਸਮੇਂ ਸਮੇਂ ਨਾਲ ਬਦਲਦਾ ਰਹਿੰਦਾ ਗਾ। ਬਹੁਤ ਘਟਿਆ ਹੋਇਆ ਨਸ਼ਾ ਹਮੀਦੀ ਦੇ ਵਿੱਚ। ਹਮੀਦੀ 'ਚ ਮੈਨੂੰ ਨਹੀਂ ਲੱਗਦਾ ਕੋਈ ਨਸ਼ਾ ਕਰਦਾ ਹੋਊ, ਬਾਕੀ ਤੁਹਾਨੂੰ ਪਤਾ ਕੋਈ ਕਰਦਾ ਵੀ ਨਸ਼ਾ ਨੁਸ਼ਾ ਕੋਈ? ਹਟ ਕੇ ਗੱਲ ਆ ਤੁਹਾਡੇ ਚੈਨਲ ਤੋਂ
ਨਹੀਂ, ਠੀਕ ਆ ਜੀ।
ਠੀਕ ਹੈ ਜੀ, ਹੁਣ ਵੀ ਜਾਣੀ ਕੁਛ ਵਧੀਆ ਸੁਧਾਰ ਹੋਇਆ ਹੋਇਆ।
ਹਨਾ।
ਸੁਧਾਰ ਹੋਇਆ ਬਾਈ।
ਇੱਥੇ ਕਲੱਬ ਕਰਵਾ ਰਿਹਾ ਨਾ, ਇਹ ਕਿਹੜਾ
ਹਾਂਜੀ
ਹਾਂ
ਟੂਰਨਾਮੈਂਟ ਕਰਵਾ ਰਿਹਾ ਹੈਗਾ?
ਹਾਂਜੀ।
ਹਾਂ,
ਕਲੱਬ ਦੇ ਮੈਂਬਰ ਕਿੰਨੇ ਕਿੰਨੇ ਟੋਟਲ?
ਕਲੱਬ ਦੇ ਮੈਂਬਰ ਤਾਂ ਨਹੀਂ ਜੀ ਸਾਨੂੰ।
WhatsApp group ਬਣਿਆ ਉਹਨਾਂ ਦਾ
ਗਰੁੱਪ ਦਾ ਬਣਿਆ ਹੋਇਆ, ਸਾਨੂੰ ਨਹੀਂ ਜੀ ਇੰਨਾ ਪਤਾ।
400-500 ਹੋਊ ਮੈਂਬਰ।
ਹੋਊਗਾ ਜੀ ਇਹਨਾਂ।
ਹੋਊਗਾ ਜੀ।
400-500 ਦੇ ਵਿੱਚੋਂ ਤੁਸੀਂ ਉਹਨਾਂ ਨੂੰ ਵੀ ਕਹੋ ਨਾ ਵੀ ਤੁਹਾਨੂੰ ਸਬਸਕ੍ਰਾਈਬ ਕਰਨ, ਤੁਹਾਡਾ ਚੈਨਲ ਮੋਨੋਟਾਈਜ਼ ਹੋਵੇ, ਫਿਰ ਥੋੜਾ ਜਿਹਾ ਤੁਹਾਨੂੰ ਵੀ ਹੌਸਲਾ ਮਿਲੇ।
ਠੀਕ, ਠੀਕ ਹੈ ਜੀ।
ਅਸੀਂ
ਹਾਂਜੀ ਹਾਂ।
ਦੇਖੋ ਸਬਸਕ੍ਰਾਈਬ,
ਕਹਿੰਦੇ ਆ, ਬੋਲ ਕੇ ਕਹਿੰਦੇ ਆ ਵੀ ਕਹਿੰਦੇ ਆ, ਹਾਂ ਕਹਿੰਦੇ ਆ ਜੀ ਅਸੀਂ ਵੀ ਪਰ ਇੱਛਾ ਅਗਲੇ ਦੀ ਹਨਾ।
ਹਾਂ ਇਹ ਤਾਂ ਹੈ ਕਿ ਚਲੋ ਕਈ ਵਾਰੀ ਕੋਈ ਦੇਖ ਕੇ ਛੱਡ ਦਿੰਦਾ, ਵਿਊ ਚਲੇ ਜਾਂਦੇ ਨੇ ਜ਼ਿਆਦਾ। ਸਾਡੇ ਵਿਊ ਤਾਂ ਮੈਂ ਦੇਖਿਆ ਕਾਫੀ ਕਾਫੀ ਹੁੰਦੇ ਨੇਗੇ, ਤੇ ਪਰ ਸਬਸਕ੍ਰਾਈਬ ਘੱਟ ਕਰਦੇ ਨੇ ਕਿਉਂਕਿ ਦੇਖ ਕੇ ਅਗਲਾ ਛੱਡ ਦਿੰਦਾ।
ਹਾਂਜੀ ਹਾਂ। ਹਾਂ, ਹਾਂਜੀ। ਸਬਸਕ੍ਰਾਈਬਰ ਘੱਟ ਕਰ। ਹਾਂਜੀ।
ਬਾਕੀ ਪਿੰਡ ਦੇ ਅਗਲਾ ਪਿੱਛੇ ਨੂੰ ਇੱਕ ਵਾਰੀ ਕਰਦਾ ਹੁੰਦਾ, ਉਹ ਤੋਂ ਬਾਅਦ ਜਦੋਂ ਚੱਲਣ ਲੱਗ ਜਾਂਦਾ ਵਧੀਆ ਕਰਨਗੇ।
ਹਾਂ।
ਤੇ ਕੋਈ ਹੋਰ ਕੋਈ ਗੱਲ ਤੁਹਾਡੇ ਧਿਆਨ 'ਚ ਹੋਵੇ ਕੋਈ ਕਰਨੀ, ਕੋਈ ਮਤਲਬ ਰਹਿੰਦੀ ਹੋਵੇ ਗੱਲ ਵੀ ਆਹ ਗੱਲ ਅਸੀਂ ਦੱਸਦੀ, ਅਸੀਂ ਇਦਾਂ ਕਰਦੇ ਹਾਂ।
ਬਸ ਹੋਰ ਤਾਂ ਯਾਰ ਤੁਸੀਂ।
ਮੈਂ ਸੁਣਿਆ ਤੁਸੀਂ ਇੱਕ ਫੋਨ ਲਿਆਏ ਸੀਗੇ ਜਿਹੜਾ ਤੁਹਾਡਾ ਡਿੱਗ ਕੇ ਟੁੱਟ ਗਿਆ,
ਹਾਂ ਜੀ,
ਹਾਂਜੀ ਹਾਂ, ਫੋਨ ਟੁੱਟ ਗਿਆ ਜੀ।
ਤੇ ਫਿਰ ਤੁਸੀਂ ਕਿਹਾ ਵੀ ਤਿੰਨਾਂ ਵੀ ਸਾਡੇ ਕੋਲੇ ਹੁਣ ਪੈਸੇ ਤਾਂ ਹੈ ਨਹੀਂ, ਅਸੀਂ ਆਹੀ ਫੋਨ ਨਾਲ ਸਾਰਾਂਗੇ ਹੁਣ ਤਾਂ।
ਹਾਂ ਜੀ, ਇਹਦੇ ਨਹੀਂ ਸਰ।
ਤੇ ਤੁਹਾਡੇ ਕੋਲ ਫੋਨ ਹੈਗਾ? ਮੈਨੂੰ ਲੱਗਦਾ ਤੁਹਾਡੇ ਕੋਲ ਫੋਨ, ਹਾਂ ਉਹ ਬਟਨ
ਹੈਗਾ ਦੂਜਾ ਜੀ ਛੋਟਾ ਗਾ ਕੀਪੈਡ।
ਕੀ ਪੈਡ।
ਵਾਲਾ ਫੋਨ ਹੁੰਦਾ ਨਾ, ਇਹਨਾਂ ਕੋਲ ਕੀਪੈਡ ਫੋਨ ਆ, ਤੇ ਤਾਂ ਹੀ ਇਹ ਫੋਨ ਘੱਟ ਚਲਾਉਂਦੇ ਨੇਗੇ। ਤੇ ਜੇ ਕੋਈ ਕੈਮਰਾਮੈਨ ਜੇ ਹੈਗਾ ਗਾ, ਤੇ ਮੈਂ ਵੀ ਸਾਡੇ ਕੈਮਰਾਮੈਨ ਨੇ ਵੀ ਕਿਹਾ ਗਾ ਵੀ ਉਹ ਆ ਕੇ ਇਹਨਾਂ ਦੀ ਵੀਡੀਓ ਬਣਾ ਦਿਆ ਕਰੂਗਾ, ਜੇ ਕੋਈ ਹੈਗਾ ਤਾਂ ਇਹਨਾਂ ਦੀ ਵੀਡੀਓ ਜ਼ਰੂਰ ਬਣਾ ਕੇ ਦਿਆ ਕਰੇ।
ਆਹ ਦੇਖੋ ਜੀ, ਆਹ ਮੇਰੇ ਕੋਲ।
ਆਹ ਦੇਖੋ, ਦੇਖ ਸਕਦੇ ਹੋ ਸੈਮਸੰਗ ਦਾ ਫੋਨ। ਮੈਂ ਇਹਨਾਂ ਦੇ ਹਾਲਾਤ ਇਦਾਂ ਦੇ ਕਿਉਂ ਦਿਖਾ ਰਿਹਾ ਤੁਹਾਨੂੰ ਪਤਾ? ਮੈਂ ਤਾਂ ਦਿਖਾ ਰਿਹਾ, ਤੁਸੀਂ ਜਿਹੜੇ ਨਾ ਤਕੜੇ ਦੀ ਨਾ ਹੱਥ 'ਚ ਆਈਫੋਨ ਫੜਿਆ ਹੁੰਦਾ, 3 ਕੈਮਰੇ ਵਾਲਾ ਫੋਨ ਹੁੰਦਾ, ਤੁਸੀਂ ਉਹਦੀ ਵੀਡੀਓ ਦੇਖਦੇ ਨਹੀਂ, ਲਾਈਕ ਕਰ ਦਿੰਦੇ ਹੋ, ਨਾਲ ਦੀ ਨਾਲ ਸ਼ੇਅਰ ਕਰ ਦਿੰਦੇ ਹੋ, ਸਬਸਕ੍ਰਾਈਬ ਕਰ ਲੈਂਦੇ ਹੋ। ਇਹਨਾਂ ਨੂੰ ਵੀ ਕਰੋ ਯਾਰ, ਇਹ ਆਪਣੀ ਭਰਾ ਨੇ, ਇਹਨਾਂ ਨੂੰ ਵੀ ਕਰੋ। ਕਿਉਂ ਕਰੋ? ਕਿਉਂਕਿ ਇਹ ਆਪਾਂ ਨੂੰ ਇੰਨਾ ਆਪਣਾ ਮਨੋਰੰਜਨ ਕਰਦੇ ਨੇ ਤੇ ਸਾਰਿਆਂ ਦੀ ਕਰਦੇ ਨੇ, ਤੇ ਫਿਰ ਸਾਰੇ ਹੀ ਕਰਨ ਦਾ ਹੱਕ ਬਣਦਾ ਗਾ। ਉਹ ਜਿਵੇਂ ਉਹ ਕਹਿੰਦੇ ਨੇ, ਇੱਕ ਦੋਸਤ ਤਿੰਨ ਚਾਰ ਬੈਠੇ ਨੇ, ਉਹ ਕਹਿੰਦਾ ਮੈਂ ਇੱਕ ਆ ਜੇ ਮੇਰੇ ਕੋਲੇ 1 ਮਿਲੀਅਨ ਹੋ ਜਾਊਗਾ।
ਹੂੰ
ਹੂੰ।
ਉਹ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਪਾਰਟੀ ਕਰੇਗਾ? ਕਹਿੰਦਾ ਹਾਂ ਪਾਰਟੀ ਕਰੂੰ, ਜਿਹੜੀ ਕੁਛ ਕਹੇਗਾ। ਇੱਕ ਬੰਦਾ ਸਬਸਕ੍ਰਾਈਬ ਕਰ ਲੇ, ਮੇਰਾ ਮਿਲੀਅਨ ਹੋ ਜੂ। ਉਹ ਚਾਰੇ ਪਾਸੇ ਦੇਖਦਾ, ਸਾਰਿਆਂ ਨੇ ਕੀਤਾ ਹੀ ਹੁੰਦਾ ਤਕਰੀਬਨ।
ਹੂੰ ਹੂੰ
ਜਿਹੜਾ ਉਹਨੂੰ ਕਹਿ ਰਿਹਾ ਹੁੰਦਾ ਉਹ ਕਹਿੰਦਾ ਲੈ ਫਿਰ ਆਹ ਕਰਤਾ ਮੈਂ ਤੈਨੂੰ ਮਿਲੀਅਨ ਹੋ ਗਿਆ ਮਿਲੀਅਨ, ਤੇ ਕਰ ਪਾਰਟੀ।
ਹੂੰ ਹੂੰ
ਕਹਿਣ ਦਾ ਮਤਲਬ ਕਈ ਵਾਰੀ ਆਪਦੇ ਨਾਲ ਦੇ ਹੀ ਹੁੰਦੇ ਨੇ, ਉਹਨਾਂ ਨੇ ਵੀ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ,
ਹਾਂ
ਹਾਂ ਜੀ, ਹੈਗੇ ਆ ਜੀ, ਹੈਗੇ ਆ ਕਈ ਵਾਰੀ।
ਤੁਸੀਂ ਕਹਿ ਦਿਆ ਕਰੋ ਆਪ ਹਨਾ, ਤੇ ਉਹ ਕਰਦੇ ਨਹੀਂ ਹੈਗੇ। ਸ਼ਾਇਦ ਹੋ ਸਕਦਾ ਤੁਸੀਂ ਫੜ ਕੇ ਕਰ ਵੀ ਦਿੱਤਾ, ਉਹਨਾਂ ਨੇ ਬਾਅਦ ਚ ਅਨਸਬਸਕ੍ਰਾਈਬ ਕਰਤਾ ਹੋਊਗਾ ਨਾ, ਐ ਵੀ ਹੁੰਦੇ ਨੇ।
ਹਾਂ
ਹਾਂਜੀ।
ਚਲੋ ਆਪਾਂ ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਜੀ, ਤੇ ਆਪਾਂ ਫਿਰ ਮਿਲਦੇ ਰਹਾਂਗੇ, ਕੋਈ ਨਵਾਂ ਐਪੀਸੋਡ ਲੈ ਕੇ ਆਵਾਂਗੇ, ਤੁਹਾਨੂੰ ਦੱਸਾਂਗੇ ਵੀ ਆਪਾਂ ਵੀ ਆਹ ਐਪੀਸੋਡ ਆ, ਜੇ ਸਾਨੂੰ ਕਿਤੇ ਲੱਗਿਆ ਵੀ ਤੁਹਾਨੂੰ ਕਿਤੇ ਰੋਲ ਦੇਣਾ, ਤੁਸੀਂ ਨਾਲ ਜਾ ਸਕਦੇ ਹੋ।
ਠੀਕ ਹੈ ਜੀ। ਕੋਈ ਹਾਂ, ਕੋਈ ਗੱਲ ਨਹੀਂ ਜੀ।
ਹਾਂ ਕੋਈ ਨਹੀਂ, ਇੱਕ ਆਪਣੇ ਹੈਗੇ ਨੇ ਆਪਣੇ ਕਰਮਗੜ੍ਹ ਤੋਂ ਨੇਗੇ, ਤੇ ਗੁਰਮੀਤ ਜੀ, ਗੁਰਮੀਤ ਮਾਨ ਜੀ, ਉਹ ਮਤਲਬ ਫਿਲਮਾਂ, ਟੈਲੀਫਿਲਮਾਂ ਬਹੁਤ ਬਣਾਈਆਂ ਹੋਈਆਂ ਨੇ ਉਹਨਾਂ ਦੀਆਂ।
ਹਾਂਜੀ।
ਜੇ ਕੋਸ਼ਿਸ਼ ਕਰਾਂਗੇ ਆਪਾਂ ਤੁਹਾਨੂੰ ਉਹਨਾਂ ਨਾਲ ਕਿਤੇ ਨਾ ਕਿਤੇ ਆਪਾਂ ਸੈੱਟ ਵੀ ਕਰੀਏ ਵੀ ਤੁਸੀਂ ਉਹਨਾਂ 'ਚ ਰੋਲ ਕਰੀਏ।
ਠੀਕ ਹੈ ਜੀ। ਠੀਕ ਹੈ ਜੀ।
ਤੇ ਪਰ ਮੈਂ ਤੁਹਾਨੂੰ ਇਹ ਵੀ ਕਹਿਣਾ, ਉਹ ਤਾਂ ਵਧੀਆ ਵੱਡੇ ਕਲਾਕਾਰ ਨੇ, ਤੁਹਾਨੂੰ ਹੋ ਸਕਦਾ ਕੋਈ ਪੇਮੈਂਟ ਵੀ ਦੇਣ। ਮੈਂ ਪੱਕਾ ਮਤਲਬ ਕਮਿਟਮੈਂਟ ਨਹੀਂ ਕਰਦਾ ਪੇਮੈਂਟ ਦੇਣਗੇ, ਪਰ ਦੇਣਗੇ।
ਠੀਕ ਹੈ।
ਸਮਾਂ ਵੀ ਕੱਢਿਆ ਕਰਾਂਗੇ, ਸਮਾਂ ਤੁਹਾਡੇ ਮੁਤਾਬਕ ਹੋਇਆ ਕਰੂਗਾ, ਜਿਵੇਂ ਤੁਹਾਨੂੰ ਪਤਾ ਹੀ ਤੁਹਾਡੇ ਕੋਲ ਸਮਾਂ ਘੱਟ ਹੁੰਦਾ ਨਾ।
ਠੀਕ। ਠੀਕ ਹੈ ਜੀ।
ਤੇ ਪਰ ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਅੱਜ ਮੈਨੂੰ, ਇੰਨਾ ਵਧੀਆ ਕੀਤਾ ਤੁਸੀਂ।
ਠੀਕ ਹੈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।